ਸ਼ਾਹਾਨ ਸ਼ਾਹ, ਸ਼ਹਿਨਸ਼ਾਹਾਂ ਦਾ ਸ਼ਾਨਸ਼ਾਹ ਹੈ। ਰਾਜਾਨ ਰਾਜ, ਰਾਜਿਆਂ ਦਾ ਰਾਜਾ ਹੈ। ਕੋ ਹਰ ਸਮਾਨ ਨਹੀਂ ਰਾਜਾ, ਇਹ ਭੂਪਤ ਸਭ ਦਿਵਸ ਤਾਰ ਕੇ ਝੂਠੇ ਕਰਤ ਦਿਵਾਜਾ। ਜਿਹਨੂੰ ਮਹਾਰਾਜ ਸ਼ਬਦ ਵਰਤਿਆ, ਰਾਜਿਆਂ ਦਾ ਰਾਜਾ, ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ, ਜਿਸ ਪਾਸ ਬੈਠਿਆਂ ਸੋਈਐ ਸਭਨਾਂ ਦਾ ਵਿਸਾਹ। ਸੱਚੀ ਮੁੱਚੀ ਉਹ ਜਾਂ ਕੈ ਵਸ ਖਾਨ ਸੁਲਤਾਨ, ਜਾਂ ਕੈ ਵਸ ਹੈ ਸਗਲ ਜਹਾਨ, ਜਾਂ ਕਾ ਕੀਆ ਸਭ ਕਿਛ ਹੋਏ, ਤਿਸ ਤੇ ਬਾਹਰ ਨਹੀਂ ਕੋਈ। ਰਾਜਾਨ ਰਾਜ, ਇਹਨੂੰ ਰਜਾਨ ਨਹੀਂ ਪੜਨਾ, ਰਾਰੇ ਨੂੰ ਕੰਨਾ ਜ਼ਰੂਰ ਬੋਲਣਾ ਜੀ। ਰਾਜਾਨ ਰਾਜ, ਰਾਜਿਆਂ ਦੇ ਬਹੁਤ ਵੱਡੇ ਰਾਜੇ। ਅੱਗੇ ਹੈ ਭਾਨਾਨ, ਭਾਨਾਨ ਭਾਨ, ਭਾਨਾਨ ਦਾ ਅਰਥ ਹੋ ਗਿਆ ਸੂਰਜਾਂ ਦਾ ਸੂਰਜ ਹੈ ਤੂੰ। ਫਿਰ ਬੇਨਤੀ, ਪ੍ਰਕਾਸ਼ ਵਿੱਚੋਂ ਮਹਾਪ੍ਰਕਾਸ਼ ਹੋ, ਰਾਜਿਆਂ ਵਿੱਚੋਂ ਰਾਜੇ ਹੋ। ਦੇਵਾਨ ਦੇਵ, ਦੇਵਾਨ ਬਹੁਵਚਨ ਦੇਵਤੇ। ਅਗਲੇ ਦੇਵ ਦਾ ਅਰਥ ਹੈ ਪੂਜਨ ਯੋਗ, ਪ੍ਰਕਾਸ਼ਮਈ। ਵਾਹਿਗੁਰੂ ਜੀ, ਤੁਸੀਂ ਦੇਵਤਿਆਂ ਵਿੱਚੋਂ ਵੀ ਸਭ ਤੋਂ ਪੂਜਣ ਯੋਗ ਹੋ। ਇਉਂ ਕਹਿ ਲਓ ਜੀ, ਤੁਹਾਨੂੰ ਦੇਵਤੇ ਵੀ ਪੂਜਦੇ ਪਏ ਨੇ। ਗਾਵਣ ਤੁਧ ਨੂੰ ਇੰਦਰ ਇੰਦਰਾਸਨ ਬੈਠੇ ਦੇਵਤਿਆਂ ਦਰ ਨਾਲੇ, ਇਹ ਉਹ ਬਚਨ ਹੈ। ਦੇਵਾਨ ਦੇਵ, ਦੇਵਤਿਆਂ ਵਿੱਚੋਂ ਸਾਰੇ ਦੇਵਤੇ ਤੁਹਾਨੂੰ ਪੂਜ ਰਹੇ। ਉਪਮਾ ਮਹਾਨ, ਆਪ ਜੀ ਦੀ ਜਿਹੜੀ ਉਪਮਾ ਹੈ ਇੰਨੀ ਮਹਾਨ ਹੈ ਕਿ ਇਹਨੂੰ ਕੋਈ ਬਿਆਨ ਹੀ ਨਹੀਂ ਕਰ ਸਕਦਾ। ਇਹ ਉਪਮਾ ਸੱਚੀ ਮੁੱਚੀ ਵੱਡੀ ਵਡਿਆਈ ਜੀ। ਇਉਂ ਕਹਿ ਲਓ ਉਪਮਾ ਮਹਾਨ, ਵੱਡੀ ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿ ਨਾ ਜਾਏ। ਵੱਡੀ ਵਡਿਆਈ ਜਾਂ ਵੱਡਾ ਨਾਮ, ਮਹਾਰਾਜ ਜੀ ਕਹਿੰਦੇ ਇਹ ਵੀ ਤਾਂ ਤੇਰੀ ਵਡਿਆਈ ਵੱਡੀ ਹੈ ਕਿ ਤੇਰੇ ਤੋਂ ਵੱਡਾ ਨਾਮ ਹੀ ਨਹੀਂ ਕਿਸੇ ਦਾ। ਦੇਖੋ ਕੈਸੀ ਸਿਫਤ ਕੀਤੀ। ਅੱਗੇ ਹੈ ਇੰਦਰਾਨ, ਫਿਰ ਬੇਨਤੀ ਇੰਦਰਾਨ ਇੰਦਰ, ਫਿਰ ਇੰਦਰਾਂ ਦਾ ਇੰਦਰ ਦੇਵਤਿਆਂ ਦਾ ਰਾਜਾ ਹੈ ਨਾ ਜੀ, ਤੇ ਚਾਲਾਂ ਬੜੀਆਂ ਚੱਲਦਾ ਹੈ। ਇਹਨੂੰ ਬੜੀ ਪ੍ਰੋਬਲਮ ਰਹਿੰਦੀ ਹੈ, ਮੇਰੀ ਪਦਵੀ ਕੋਈ ਨਾ ਖੋਹ ਲੈ। ਤੇ ਜਿਹਨੂੰ ਪਦਵੀ ਖੋਹੰਦਾ, ਜਿਵੇਂ ਇਹ ਸਿਆਸਤਾਂ ਇਸ ਤਰ੍ਹਾਂ ਹੀ ਚੱਲਦੀਆਂ ਪਈਆਂ, ਦੇਵਤਿਆਂ ਤੋਂ ਹੀ ਚੱਲਦੀਆਂ ਨੇ। ਇਕਬਾਲ ਕਹਿੰਦਾ ਮੈਂ ਤੇਰੇ ਤੇ ਭਰੋਸਾ ਕੀ ਕਰਾਂ, ਤੂੰ ਆਪਣੇ ਦੇਵਤਿਆਂ ਤੋਂ ਪੁੱਛਿਆ ਸਾਜ਼ਿਸ਼ਾਂ ਕਿਵੇਂ ਕਰਨੀਆਂ। ਉਹ ਜਦੋਂ ਕੋਈ ਇੰਦਰ ਦੀ ਪਦਵੀ ਤੇ ਜਾਂਦਾ ਸੀ, ਇਹਨੂੰ ਕੋਈ ਨਾ ਕੋਈ ਕਲੰਕ ਲਾ ਕੇ ਥੱਲੇ ਸੱਟ ਦਿੰਦਾ ਸੀ। ਜਿਵੇਂ ਅੱਜ ਵੀ ਸਿਸਟਮ 'ਚ ਬਣਾਉਂਦਾ ਅੱਗੇ ਲੱਗਦਾ ਹੋਵੇ, ਕਹਿੰਦੇ ਕੋਈ ਨਾ ਕੋਈ ਇਹੋ ਜਿਹੀ ਕੰਮ ਕਰੋ, ਇਹਨੂੰ ਕਲੰਕੀ ਕਰ ਦਿਓ। ਮਹਾਰਾਜ ਤੇ ਕਹਿੰਦੇ ਇੰਦਰਾਨ ਇੰਦਰ, ਇੰਦਰ ਸਭ ਦੇਵਤਿਆਂ ਦਾ ਰਾਜਾ ਹੈ। ਵਾਹਿਗੁਰੂ ਜੀ ਤੂੰ ਇੰਦਰ ਦਾ ਵੀ ਰਾਜਾ ਹੈ, ਤੇਰੇ ਲਈ ਸਾਜ਼ਿਸ਼ ਨਹੀਂ ਕਰ ਸਕਦਾ, ਤੁਹਾਨੂੰ ਕੋਈ ਕਲੰਕ ਨਹੀਂ ਲਾ ਸਕਦਾ, ਥੱਲੇ ਨਹੀਂ ਸੱਟਦਾ ਉਹ। ਇੰਦਰਾਨ ਇੰਦਰ। ਅੱਗੇ ਹੈ ਬਾਲਾਨ ਬਾਲ। ਇੱਕ ਬਾਲਾਨ ਬਾਲ ਦਾ ਅਰਥ ਕੀਤਾ ਗੁਰਮੁਖਾਂ ਨੇ, ਜਿਵੇਂ ਬਾਲ ਸ਼ਬਦ ਨਿਆਣੇ, ਬੜਾ ਸਰਲ ਸੁਭਾਅ ਹੈ ਨਿਆਣਿਆਂ ਵਰਗਾ ਤੇਰਾ, ਸੱਚੀ ਮੁੱਚੀ ਜੀ ਬੜਾ ਸਰਲ ਸੁਭਾਅ ਉਹਦਾ। ਉਂਝ ਵੈਸੇ ਵਾਹਿਗੁਰੂ ਜਦੋਂ ਕੋਈ ਕੱਲਾ ਬੰਦਗੀ ਕਰਦਾ ਨਾ ਜੀ ਆਪਣੀ, ਹੁਣ ਗੁਰਦੁਆਰੇ ਦੀ ਤੇ ਮਰਿਆਦਾ ਆਪਾਂ ਪਾਲ ਲਿਆ ਨਾ ਜੀ, ਇੱਥੇ ਇਸ ਤੇ ਬਹਿਣਾ, ਇਸ ਤੇ ਕੱਲਾ ਕਮਰੇ 'ਚ ਬੈਠਾ ਜਿਵੇਂ ਮਰਜ਼ੀ ਗੱਲਾਂ ਕਰੇ, ਉਹ ਬਾਲਾਂ ਵਰਗਾ ਸਰਲੇ, ਉਹ ਹੱਸਣ ਵੀ ਲੱਗ ਪੈਂਦਾ ਆਪਣੇ ਸੇਵਕ ਨਾਲ। ਨਾਮਦੇਵ ਕਹਿੰਦੇ ਦੁੱਧ ਪੀ, ਪਿਓ ਗੁੱਸੇ ਹੋਵੇਗਾ। ਨਾਮਦੇਵ ਦੀ ਜਿੱਦ ਵੇਖ ਕੇ ਏਕ ਭਗਤ ਮੇਰੇ ਹਿਰਦੈ ਬਸੈ ਨਾਮੇ ਦੇਖ ਨਾਰਾਇਣ ਹੱਸੈ, ਹੱਸ ਪਿਆ ਵਾਹਿਗੁਰੂ। ਇੱਥੇ ਮੈਂ ਬੇਨਤੀ ਕਰਾਂਗਾ, ਬਾਲਾਨ ਦਾ ਲਫ਼ਜ਼ੀ ਅਰਥ ਇਹ ਵੀ ਕੀਤਾ ਗਿਆ ਜੀ, ਇਹ ਜਿਹੜਾ ਬਹੁਤ ਉੱਚਾ ਹੈ, ਬਾਲ ਦਾ ਅਰਥ ਬਹੁਤ ਉੱਚਾ, ਪਰ ਮੈਨੂੰ ਇਹ ਜੱਚਦਾ ਹੈ ਬਾਲਾਨ ਬਾਲ, ਭਾਈ ਉਹ ਸੱਚੀ ਮੁੱਚੀ ਬਾਲ ਵਰਗੇ ਸਰਲ ਸੁਭਾਅ ਵਾਲਾ ਹੀ। ਕਿਉਂਕਿ ਬਾਲ ਤੁਸੀਂ ਇਹ ਕਿਉਂ ਕਿਹਾ ਬਾਲਾਨ ਬਾਲ? ਜਿਹੜਾ ਪ੍ਰੌੜ੍ਹ ਉਮਰ ਦਾ ਨਾ, ਨਿਆਣੇ ਨੂੰ ਨਾ ਛੋਟੇ ਨੂੰ ਕੁਝ ਕਹੀ ਜੋ ਕਦੀ ਨਹੀਂ ਚੇਤੇ ਕਰਦਾ। ਆ ਜਦੋਂ ਜਵਾਨ ਹੋ ਜਾਏ ਨਾ ਤੇ ਥੋੜੇ ਜਿਹੇ ਮਾਪੇ ਵੀ ਗੱਲ ਕਰਨ ਤੇ ਗੰਢ ਬੰਨ੍ਹ ਕੇ ਰੱਖਦਾ। ਜਦੋਂ ਮੌਕਾ ਆਉਂਦਾ ਫਲਾਣੇ ਵੇਲੇ ਗੱਲ ਕਹੀ ਸੀ, ਬੱਚਾ ਨਹੀਂ ਕਹਿੰਦਾ। ਤੇ ਚੇਤੇ ਰੱਖਿਓ, ਜਿੱਥੇ ਗੰਢ ਹੁੰਦੀ ਉੱਥੇ ਰਸ ਕੋਈ ਨਹੀਂ ਹੁੰਦਾ। ਚਾਹੇ ਉਹ ਪਰਿਵਾਰ 'ਚ ਗੰਢਾਂ ਪੈ ਜਾਣ, ਚਾਹੇ ਮਿੱਤਰਾਂ 'ਚ ਗੰਢਾਂ ਪੈ ਜਾਣ, ਚਾਹੇ ਕੌਮੀ ਤੌਰ ਤੇ ਗੰਢ। ਸਿੱਧੀ ਗੱਲ, ਸਾਰਾ ਗੰਨਾ ਮਿੱਠਾ ਹੈ, ਜਿੱਥੇ ਗੰਢ ਆ ਜਾਂਦੀ ਉੱਥੇ ਨਿਕੰਮਾ ਰਸ ਹੀ ਮੁੱਕ ਜਾਂਦਾ। ਤੇ ਜਿੱਥੇ ਗੰਢ ਆਉਂਦੀ ਅੱਖਾਂ ਵੀ ਉੱਥੇ ਨਿਕਲਦੀਆਂ ਨੇ। ਤੁਸੀਂ ਦੇਖਿਆ ਗੰਨੇ ਦੀ ਇੱਕ ਪੱਖ ਲੈਣਾ ਜੀ, ਗੰਨੇ ਦਾ ਬੀਜ ਜਿਹੜਾ ਉਹ ਗੰਢ ਵਿੱਚੋਂ ਨਿਕਲਦਾ ਨਾ। ਇੱਥੇ ਬੱਚਿਆਂ ਦੀ ਤਰ੍ਹਾਂ ਸਰਲ ਸੁਭਾਅ ਹੈ। ਹੁਣ ਮੰਨ ਲਓ ਬੱਚੇ ਨੂੰ ਹੁਣ ਝਿੜਕਿਆ, ਉਹਨੇ ਸਵੇਰ ਤੱਕ ਰੁੱਸਣਾ ਥੋੜਾ ਹੈ। ਤੂੰ ਮਨਾ ਹੁਣ ਗਲਤੀ ਕੀਤੀ, ਉਹ ਬਾਲ ਸੁਭਾਅ ਹੈ, ਸਵੇਰ ਤੱਕ ਭੁੱਲ ਜਾਂਦਾ ਤੂੰ ਕੀ ਕੀਤਾ। ਬਾਲਾਨ ਬਾਲ। ਅੱਗੇ ਗੁਰੂ ਜੀ ਕਹਿੰਦੇ ਨੇ ਰੰਕਾਨ ਰੰਕ। ਇੱਥੇ ਰੰਕ ਦਾ ਅਰਥ ਕੰਗਾਲ ਹੈ। ਇਹਦਾ ਮਤਲਬ ਇਹ ਹੋ ਗਿਆ ਵਾਹਿਗੁਰੂ ਤੂੰ ਕੰਗਾਲਾਂ ਵਿੱਚ ਮਹਾਂ ਕੰਗਾਲ ਬਣ ਕੇ ਮੰਗਣਾ ਪਿਆ। ਇਸ ਨੂੰ ਫਿਰ ਸੁਣਿਓ। ਮੈਂ ਨਾ ਜੀ ਅਮਰੀਕਾ ਤਕਰੀਬਨ ਜ਼ਿਆਦਾ ਰਹਿਣਾ, ਅਸੀਂ ਜਾ ਰਹੇ ਸਾਂ ਤੇ ਹੋਮਲੈਸ ਖਲੋਤੇ, ਤਾਂ ਇੱਥੇ ਵੀ ਹੋਣੇ ਨੇ ਮੇਰਾ ਖਿਆਲ। ਤੇ ਮੇਰੇ ਨਾਲ ਇੱਕ ਬੜੀ ਪਵਿੱਤਰ ਰੂਹ ਸੀ ਜੀ, ਮੇਰੇ ਨਾਲ ਬੜਾ ਪਿਆਰ ਕਰਦੇ ਆ। ਮੈਨੂੰ ਪਤਾ ਉੱਨੀ ਸੌ ਪਚਾਨਵੇਂ ਚ ਮੈਂ ਪਹਿਲੀ ਵਾਰੀ ਆਇਆ ਸੀ ਰੌ ਸਟਰੀਟ ਤੇ, ਉਦੋਂ ਇੱਥੋਂ ਰੇਡੀਓ ਚੱਲਦਾ ਸੀ, ਕੈਲੀਫੋਰਨੀਆ ਕਥਾ ਹੁੰਦੀ ਸੀ। ਐਸੀ ਮਹੀਨੇ ਆਇਆ ਸੀ, ਇੰਨਾ ਹੀ ਦਿਨਾਂ ਚ ਆਇਆ ਸੀ। ਤੇ ਉਹ ਮੈਨੂੰ ਬਹੁਤ ਪਿਆਰ ਕਰਦੇ ਆ, ਬੜੀ ਗੁਰਮੁਖ ਰੂਹ ਨੇ। ਤੇ ਮੈਂ ਤੁਰਦਿਆਂ ਚਲੇ ਜਾਏ, ਬਜ਼ੁਰਗ ਨੇ, ਕਹਿੰਦੇ ਪਿੰਦਰਪਾਲ ਸਿੰਘ ਇਹਨਾਂ ਨੂੰ ਕੋਈ ਜ਼ਰੂਰ ਦੇਣਾ ਚਾਹੀਦਾ, ਹੋਮਲੈਸ ਨੇ ਨਾ। ਤੇ ਮੇਰੇ ਮਨ ਚ ਬਣਿਆ ਵੀ ਡਾਲਰ ਦਿੱਤੋ ਇਹਨਾਂ ਨੇ ਸਟੋਰ ਤੇ ਜਾ ਕੇ ਬੀਅਰ ਹੀ ਪੀਣੀ। ਮੈਂ ਚੁੱਪ ਕਰ ਗਿਆ। ਮੈਨੂੰ ਕਹਿੰਦੇ ਮੈਨੂੰ ਪਤਾ ਜੋ ਤੁਹਾਡੇ ਮਨ ਚ ਆਉਂਦਾ ਪਿਆ, ਤੁਸੀਂ ਇਹੀ ਕਹਿਣਾ ਨਾ ਵੀ ਇਹ ਲੈ ਕੇ ਉੱਥੇ ਤੁਰ ਜਾਏਗਾ। ਕਹਿਣ ਲੱਗੇ ਜੇ ਏਡੇ ਲੋਕਾਂ ਨੂੰ ਰੱਬ ਸਾਹ ਦੇ ਕੇ ਸਾਂਭੀ ਬੈਠਾ ਤੇ ਸਾਨੂੰ ਇਹਨਾਂ ਦਾ ਭਲਾ ਕਰਦਿਆਂ ਇਤਰਾਜ਼ ਕੀ ਹੈ।
ਮੈਂ ਹੁਣ ਇੱਥੇ ਬੇਨਤੀ ਕਰਾਂ, ਮੰਗਤਿਆਂ ਵਿੱਚ ਤੂੰ ਮੰਗਤਾ ਹੈ, ਉਹ ਵੀ ਤਾਂ ਤੇਰੀ ਰੂਪ ਨੇ, ਤੂੰ ਹੀ ਤਾਂ ਚੇਤਨ, ਇੱਕ ਦਾਤੇ ਇੱਕ ਭਿਖਾਰੀ ਜੀ ਸਭ ਤੇਰੇ ਚੋਜ ਵਿਡਾਣਾ। ਇਹ ਮੰਗਤੇ ਵੀ ਤਾਂ ਤੇਰੀ ਨੇ। ਵਾਹਿਗੁਰੂ ਜੀ ਏਡੀ ਵੱਡੀ ਗੱਲ ਕਹਿਣੀ, ਇਹ ਪਿਆਰ ਵਾਲਾ ਕਹਿ ਸਕਦਾ ਜੀ। ਮੈਨੂੰ ਤੁਸੀਂ ਦੱਸੋ, ਕੋਈ ਕਹੇਗਾ ਰੱਬ ਨੂੰ ਤੂੰ ਮੰਗਤਿਆਂ ਦਾ ਮੰਗਤਾ? ਇੱਥੇ ਬੰਦੇ ਨੂੰ ਮੰਗਤਿਆਂ ਦਾ ਮੰਗਤਾ ਕੋਈ ਸਿਰ ਲਾ ਦਿੰਦਾ। ਇਹ ਉਹੀ ਕਹਿ ਸਕਦਾ ਜਿਹੜਾ ਸੱਚੀ ਮੁੱਚੀ ਰੱਬ ਨੂੰ ਮੁਹੱਬਤ ਕਰਦਾ, ਜਿਨ੍ਹਾਂ ਸਰਬ ਵਿਆਪਕ ਦੇਖਿਆ। ਵਾਹਿਗੁਰੂ ਰੰਕਾਨ ਰੰਕ, ਭਿਖਾਰੀਆਂ ਵਿੱਚ ਮੰਗਤਿਆਂ ਵਿੱਚ ਮੰਗਤਾ। ਅੱਗੇ ਹੈ ਕਾਲਾਨ ਕਾਲ, ਕਾਲਾਨ ਕਾਲ, ਇਹਦਾ ਅਰਥ ਹੋ ਗਿਆ, ਕਾਲ ਦਾ ਅਰਥ ਹੈ ਮੌਤ। ਮੌਤ ਸਭ ਨੂੰ ਡਰਾਉਂਦੀ ਏ। ਕਾਲਾਨ ਕਾਲ, ਤੁਸੀਂ ਮੌਤ ਦੀ ਵੀ ਮੌਤ ਹੋ। ਇਹਦਾ ਮਤਲਬ ਜਿਹੜਾ ਤੇਰੀ ਬੰਦਗੀ ਕਰੇ ਉਹ ਜਿਉਂਦੇ ਜੀ ਮੌਤ ਤੋਂ ਮੁਕਤ ਹੋ ਜਾਂਦਾ, ਉਹਨੂੰ ਮੌਤ ਦਾ ਭੈ ਨਹੀਂ। ਫਿਰ ਅਰਜ਼ ਹੈ ਕਾਲਾਨ ਕਾਲ, ਜਿਹਨੂੰ ਇੱਕ ਆਪਾਂ ਕਹਿੰਦੇ ਆ ਕਿ ਜਿਸ ਮਰਨੇ ਤੇ ਜਗ ਡਰੈ ਮੇਰੇ ਮਨ ਆਨੰਦ, ਮੌਤ ਦਾ ਭੈ ਨਾ ਖਤਮ ਹੋ ਗਿਆ। ਹਜ਼ੂਰ ਸੱਚੇ ਪਾਤਸ਼ਾਹ ਕਹਿੰਦੇ ਨੇ ਤੂੰ ਮੌਤ ਦੀ ਮੌਤ ਹੈ। ਅੱਗੇ ਹੈ ਅਨਭੂਤ ਅੰਗ, ਇਸ ਨੂੰ ਥੋੜਾ ਜਿਹਾ ਸੁਣਿਓ। ਇਹ ਦੋ ਸ਼ਬਦ ਨੇ, ਅਨ ਇਹਦਾ ਅਰਥ ਹੋ ਗਿਆ ਰਹਿਤ, ਤੇ ਭੂਤ ਦਾ ਅਰਥ ਆਪਾਂ ਉਦਣ ਵੀ ਕਿਹਾ ਸੀ ਵੀ ਤਤ, ਭੂਤ ਦਾ ਅਰਥ ਭ੍ਰਸ਼ਟੀ ਹੋਈ ਰੂਹ ਵੀ ਹੈ। ਉਦਣ ਐਸੀ ਨਮੋ ਪ੍ਰੇਤ ਅਪ੍ਰੇਤੇ ਇਹ ਸ਼ਬਦ ਆਇਆ ਸੀ, ਤੁਸੀਂ ਪ੍ਰੇਤ ਵੀ ਹੋ ਤੇ ਅਪ੍ਰੇਤ ਵੀ, ਪਵਿੱਤਰ ਵੀ ਹੋ। ਇੱਥੇ ਭੂਤ ਦਾ ਅਰਥ ਹੈ ਤਤ, ਅਨਭੂਤ ਅੰਗ। ਹੁਣ ਹੁਣੇ ਅਸੀਂ ਪੜ੍ਹ ਕੇ ਆਏ ਹਾਂ ਅਨੰਗ, ਹੁਣ ਕਹਿੰਦੇ ਨੇ ਅੰਗ। ਇੱਥੇ ਅੰਗ ਦਾ ਲਫ਼ਜ਼ੀ ਅਰਥ ਵਜੂਦ। ਫਿਰ ਅਰਜੀ ਇਹ ਨਹੀਂ ਕਰਨਾ, ਸਰੀਰ ਨਹੀਂ ਕਰਨਾ, ਵਜੂਦ ਤੁਹਾਡੀ ਹੋਂਦ। ਅਨਭੂਤ ਅੰਗ ਪਾਰ ਬ੍ਰਹਮ ਪਰਮੇਸ਼ਵਰ ਜੀ, ਤੁਹਾਡਾ ਵਜੂਦ ਆ ਪਾਣੀ, ਹਵਾ, ਮਿੱਟੀ, ਆਕਾਸ਼ ਦੇ ਤੱਤਾਂ ਨਾਲ ਨਹੀਂ ਬਣਿਆ। ਤੁਸੀਂ ਤੱਤਾਂ ਦੇ ਬਣਾਉਣ ਵਾਲੇ ਹੋ, ਨਾ ਕਿ ਤੱਤਾਂ ਨੇ ਤੁਹਾਨੂੰ ਬਣਾਇਆ ਹੈ। ਅਨਭੂਤ ਅੰਗ। ਅੱਗੇ ਹੈ ਆਭਾ, ਆਭਾ ਦਾ ਅਰਥ ਚਮਕ, ਜਿਹਨੂੰ ਆਭਾ ਮੰਡਲ ਵੀ ਕਹਿੰਦੇ। ਅਭੰਗ, ਅਭੰਗ ਦਾ ਅਰਥ ਨਾਸ਼ ਰਹਿਤ। ਹੇ ਪਾਰ ਬ੍ਰਹਮ ਪਰਮੇਸ਼ਵਰ ਜੀ, ਤੁਹਾਡਾ ਜਿਹੜਾ ਪ੍ਰਕਾਸ਼ ਹੈ, ਤੁਹਾਡੀ ਜਿਹੜੀ ਚਮਕ ਹੈ ਨਾ, ਇੰਨੀ ਜ਼ਬਰਦਸਤ ਹੈ ਕਿ ਤੁਹਾਡੀ ਚਮਕ ਨੂੰ ਕੋਈ ਖੋ ਹੀ ਨਹੀਂ ਸਕਦਾ। ਜਿੰਨੀ ਮਰਜ਼ੀ ਚਮਕ ਹੋਵੇ, ਸਮੇਂ ਦੇ ਨਾਲ ਰੰਗ ਢਲ ਜਾਂਦੇ ਨਾ। ਆਭਾ ਅਭੰਗ। ਅੱਗੇ ਮਹਾਰਾਜ ਜੀ ਕਹਿੰਦੇ ਗਤ ਮਿਤ ਅਪਾਰ। ਗਤ ਦਾ ਅਰਥ ਹਾਲਤ ਵੀ ਹੈ, ਮਿਤ ਦਾ ਅਰਥ ਮਿਣਤੀ ਵੀ ਹੈ, ਮਿਣਤੀ ਹੈ। ਗਤ ਦਾ ਅਰਥ ਗਤੀ ਮੁਕਤੀ ਵੀ ਹੈ। ਗਤ ਮਿਤ ਅਪਾਰ। ਜੇ ਕੋਈ ਇਹ ਕਹੇ ਜੀ ਮੈਂ ਪਰਮਾਤਮਾ ਦੇ ਗੁਣਾਂ ਨੂੰ ਬਿਆਨ ਕਰਨ ਲੱਗਾ, ਉਸ ਅਵਸਥਾ ਨੂੰ ਬਿਆਨ ਕਰਨ ਲੱਗਾ, ਨਾ, ਤੁਮਰੀ ਗਤ ਮਿਤ ਤੁਮ ਹੀ ਜਾਣੀ।
ਤੁਹਾਡੀ ਕੋਈ ਗਤ ਮਿੱਤ ਜਾਣ ਸਕਦਾ? ਕੋਈ ਨਹੀਂ ਜਾਣ ਸਕਦਾ। ਇੱਥੋਂ ਤੱਕ ਪਿਆਰਿਓ, ਇੱਕ ਸ਼ਬਦ ਮੈਂ ਆਪ ਨੂੰ ਚਲੋ ਪੜ੍ਹ ਲੈਂਦੇ ਹਾਂ, ਸੌਖਾ ਲੱਗਦਾ ਪਿਆ ਅਰਥ ਕਰਨੇ। ਇਹ ਕੋਟ ਕੋਟੀ ਮੇਰੀ ਆਰਜਾ, ਪਵਨ ਪੀਣ ਅਪਿਆਓ, ਚੰਦ ਸੂਰਜ ਦੇ ਗੁਫੈ ਨਾ ਦੇਖਾਂ, ਸੁਪਨੈ ਸੌਣ ਨਾ ਥਾਉ, ਵੀ ਤੇਰੀ ਕੀਮਤ ਨਾ ਪਵੈ ਹਉ ਕੇਵਡ ਆਖਾਂ ਨਾਉ। ਉਹਦੀ ਗਤ ਮਿੱਤ ਕੋਈ ਲਿਖ ਸਕਦਾ? ਕਬੀਰ ਸਾਤ ਸਮੁੰਦਰ ਮਸ ਕਰੂੰ ਕਲਮ ਕਰੂੰ ਬਨ ਰਾਏ, ਬਸਦਾ ਕਾਗਦ ਜੋ ਕਰੂੰ ਖਰ ਜਸ ਲਿਖਣ ਨਾ ਜਾਏ। ਤੂੰ ਸੁਲਤਾਨ ਕਹਾ ਹਉ ਮੀਆਂ, ਤੇਰੀ ਕਵਨ ਵਡਾਈ। ਸਾਡੀ ਅਸੀਂ ਕੋਈ ਤੇਰੀ ਸਿਫਤ ਕਰ ਸਕਨੇ ਹਾਂ? ਤੁਹਾਡੀ ਗਤ ਮਿੱਤ ਦਾ ਕੋਈ ਅੰਤ ਹੀ ਨਾ, ਕੋਈ ਗਿਣਤੀ ਨਾ, ਕੋਈ ਹਾਲਾਤ ਹਾਲਤ ਦੱਸ ਸਕਦਾ ਨਾ ਅਵਸਥਾ। ਅੱਗੇ ਮਹਾਰਾਜ ਕਹਿੰਦੇ ਨੇ ਭਾਈ ਗੁਣ ਗਨ ਉਦਾਰ, ਆਪਾਂ ਇਹਦੇ ਅਰਥ ਕਰਕੇ ਆਏ ਹਾਂ। ਆਪ ਜੀ ਗੁਣਾਂ ਦਾ ਸਮੂਹ, ਬੜੇ ਗੁਣ ਨੇ ਤੁਹਾਡੇ, ਤੇ ਸਖੀ ਦਿਲ, ਉਦਾਰ ਚਿੱਤ, ਕੰਜੂਸ ਨਹੀਂ। ਅੱਗੇ ਮਹਾਰਾਜ ਕਹਿੰਦੇ ਨੇ ਮੁਨ ਗਨ ਪ੍ਰਣਾਮ। ਫਿਰ ਸੁਣਿਓ, ਮੁਨ ਇਹਦਾ ਅਰਥ ਹੋ ਗਿਆ ਰਿਸ਼ੀ ਮੁਨੀ, ਗਨ ਦਾ ਅਰਥ ਹੋ ਗਿਆ ਸਮੂਹ। ਫਿਰ ਮੈਂ ਅਰਥ ਕਰਾਂਗਾ ਗਣ, ਅਰਥ ਮੈਂ ਗਣ ਕਰ ਰਿਹਾ, ਲਿਖਿਆ ਗਨ ਹੈ ਸਮੂਹ। ਪ੍ਰਣਾਮ ਦਾ ਅਰਥ ਹੁੰਦਾ ਮੱਥਾ ਟੇਕਣਾ, ਨਮਸਕਾਰ ਕਰਨੀ। ਹਜ਼ੂਰ ਬਚਨ ਕਰ ਰਿਹਾ ਮੁਨ ਗਨ ਪ੍ਰਣਾਮ, ਰਿਸ਼ੀਆਂ ਮੁਣਾ ਮੁਨੀਆਂ ਦੇ ਜਿਹੜੇ ਇਕੱਠਾਂ ਦੇ ਇਕੱਠ ਨੇ, ਸਮੂਹਾਂ ਦੇ ਸਮੂਹ ਨੇ, ਬੇਅੰਤ ਰਿਸ਼ੀ ਜਿਹੜੇ ਨੇ ਤੈਨੂੰ ਮੱਥਾ ਪਏ ਟੇਕਦੇ। ਫਿਰ ਬੇਨਤੀ, ਨਿਰਭੈ, ਭੈ ਤੋਂ ਰਹਿਤ ਹੋ, ਕੋਈ ਭੈ ਨਹੀਂ ਤੁਹਾਨੂੰ। ਅੱਗੇ ਮਹਾਰਾਜ ਕਹਿੰਦੇ ਨਿਕਾਮ, ਇਹਦੇ ਇਉਂ ਅਰਥ ਕਰ ਲਈਏ ਨਿਸਕਾਮ ਜਾਂ ਕਹਿ ਲੋ ਜਾਂ ਕਾਮਨਾ ਤੋਂ ਰਹਿਤ। ਪਾਰ ਬ੍ਰਹਮ ਪਰਮੇਸ਼ਵਰ ਜੀ ਆਪ ਜੀ ਨੂੰ ਕੋਈ ਕਾਮਨਾ ਨਹੀਂ, ਕਾਮਨਾ ਤੋਂ ਰਹਿਤ ਹੋ। ਅੱਗੇ ਸਤਿਗੁਰੂ ਕਹਿ ਰਹੇ ਨੇ ਅਤ ਦੁੱਤ ਪ੍ਰਚੰਡ। ਅਤ ਅਸੀਂ ਵੈਸੇ ਅਰਥ ਕਰਨੇ ਆ ਪੰਜਾਬੀ ਵਿੱਚ ਵੀ, ਇਹ ਅਤ ਦਾ ਅਰਥ ਬਹੁਤ ਜ਼ਿਆਦਾ ਸਿਰੇ ਹੀ ਲੱਗ ਜਾਏ। ਤੇ ਉਂਝ ਸਿਆਣੇ ਲੋਕ ਇਹ ਕਹਿੰਦੇ ਆ ਵੀ ਅਤ ਤੇ ਅੰਤ ਅੱਖਰ ਇੰਨੇ ਕੁ ਲੱਗਦੇ ਆ, ਉਹ ਅਤ ਦਾ ਅਰਥ ਅਖੀਰ। ਜਿਹੜਾ ਬੰਦਾ ਅਤ ਚੁੱਕ ਲੈ ਸਮਝੋ ਅੰਤ ਆਇਆ ਪਿਆ ਉਹਦਾ, ਇੱਕ ਟਿੱਪੀ ਲੱਗਦੀ ਬਸ, ਬਸ ਅੱਧਾ ਘੁੰਮ ਕੇ ਟਿੱਕੀ ਟਿੱਪੀ ਬਣ ਜਾਂਦਾ। ਇੱਥੇ ਅਤ ਦਾ ਅਰਥ ਬਹੁਤ, ਦੁੱਤ ਦਾ ਲਫ਼ਜ਼ੀ ਅਰਥ ਹੈ ਜੀ ਤੇਜ, ਤੇ ਪ੍ਰਚੰਡ ਦਾ ਅਰਥ ਕਹਿ ਲਓ ਵੀ ਜੋ ਝੱਲਿਆ ਨਾ ਜਾ ਸਕੇ। ਅਤ ਦੁੱਤ ਪ੍ਰਚੰਡ, ਤੁਹਾਡਾ ਤੇਜ ਪ੍ਰਤਾਪ ਇੰਨਾ ਕਿ ਕੋਈ ਇਸ ਨੂੰ ਝੱਲ ਹੀ ਨਹੀਂ ਸਕਦਾ। ਮੂਸਾ ਨੇ ਇੱਕੋ ਗੱਲ ਕਹੀ ਸੀ, ਥੋੜੀ ਜਿਹੀ ਝਲਕ ਦਿਓ, ਉਹਨੇ ਤੇ ਕੀ ਝੱਲਣਾ ਸੀ, ਕੈਤੂਰ ਪਰਬਤ ਸੜ ਕੇ ਸੁਰਮਾ ਬਣ ਗਿਆ ਸੀ। ਤੁਹਾਡੇ ਤੇਜ ਪ੍ਰਤਾਪ ਨੂੰ ਕੋਈ ਝੱਲ ਸਕਦਾ?
ਸ਼੍ਰੀਮਾਨ ਸਰਦਾਰ ਕਪੂਰ ਸਿੰਘ ਜੀ, ਮੈਂ ਕਈ ਵਾਰੀ ਉਹਨਾਂ ਦਾ ਜ਼ਿਕਰ ਕਰਨਾ, ਇਹ ਆਈ ਸੀ ਐਸ, ਉਹ ਯੂਨੀਵਰਸਿਟੀ ਬੋਲਣ ਗਏ ਤੇ ਉੱਥੇ ਵਾਈਸ ਚਾਂਸਲਰ ਬੈਠੇ, ਪ੍ਰੋਫੈਸਰ ਸਾਹਿਬ ਬੈਠੇ। ਉਹਨਾਂ ਨੇ ਸਰਦਾਰ ਸਾਹਿਬ ਨੂੰ ਵਿਸ਼ਾ ਜਿਹੜਾ ਲਿਖ ਕੇ ਭੇਜਿਆ ਸੈਮੀਨਾਰ 'ਚ ਵੀ ਗੁਰੂ ਗੋਬਿੰਦ ਸਿੰਘ ਦਾ ਜਲਾਲੀ ਰੂਪ, ਜਲਾਲੀ ਰੂਪ ਤੇ ਤੁਸੀਂ ਬੋਲਣਾ। ਉਹਨਾਂ ਨੇ ਜੀ ਉੱਠ ਕੇ ਸਰਦਾਰ ਕਪੂਰ ਸਿੰਘ ਜੀ ਨੇ ਜਿਹੜੇ ਪਹਿਲੇ ਸ਼ਬਦ ਕਹੇ, ਉਹ ਕਹਿੰਦੇ ਆ ਤੁਸੀਂ ਬੜੇ ਪੜ੍ਹੇ ਲਿਖੇ ਹੋ, ਪ੍ਰੋਫੈਸਰ ਸਾਹਿਬਾਨ ਹੋ, ਵਿਦਿਆਰਥੀ ਬੈਠੇ ਹੋ, ਕਈ ਕਈ ਡਿਗਰੀਆਂ ਵਾਲੇ ਬੈਠੇ ਹੋ, ਜਿਹੜਾ ਤੁਸੀਂ ਸਬਜੈਕਟ ਮੈਨੂੰ ਭੇਜ ਦਿੱਤਾ ਹੈ, ਮੈਂ ਤੇ ਬੋਲਾਂ ਕੀ? ਦੋ ਸ਼ਬਦ ਕਹੇ। ਕਹਿੰਦੇ ਮੇਰੇ ਖਾਤੇ 'ਚ ਤੁਸੀਂ ਰੀਲ ਵਾਲਾ ਕੈਮਰਾ ਪਕੜਾ ਦਿੱਤਾ। ਉਹ ਪਹਿਲਾਂ ਰੀਲ ਵਾਲੇ ਕੈਮਰੇ ਪੈਂਦੇ ਸਨ, ਫੋਟੋਆਂ ਖਿੱਚਦੇ ਸਨ, ਰੀਲ ਤੋਂ ਆਣ ਜਾਂਦੇ ਸਨ। ਤੁਸੀਂ ਮੈਨੂੰ ਰੀਲ ਵਾਲਾ ਕੈਮਰਾ ਦੇ ਦਿੱਤਾ ਤੇ ਕੈਮਰਾ ਪਕੜਾ ਕੇ ਕਹਿੰਦੇ ਸੂਰਜ ਦੇ ਕੋਲ ਖਲੋ ਕੇ ਸਾਹਮਣੇ ਇਹਦੀਆਂ ਫੋਟੋਆਂ ਖਿੱਚ ਕੇ ਲਿਆ। ਮੈਨੂੰ ਦੱਸੋ, ਸੂਰਜ ਦੇ ਕੋਲ ਜਾ ਕੇ ਕਦੀ ਕੋਈ ਫੋਟੋ ਖਿੱਚ ਕੇ ਵਾਪਸ ਆਇਆ? ਕੈਮਰਾ ਵੀ ਭਸਮ ਹੋ ਜਾਂਦਾ ਹੈ ਤੇ ਖਿੱਚਣ ਵਾਲਾ ਵੀ। ਕਹਿੰਦਾ ਗੁਰੂ ਗੋਬਿੰਦ ਸਿੰਘ ਸੂਰਜਾਂ ਦਾ ਸੂਰਜ ਹੈ, ਕਿਹੜਾ ਜੰਮਿਆ ਉਹਦੇ ਪ੍ਰਚੰਡ ਨੂੰ ਬਿਆਨ ਕਰ ਸਕੇਗਾ? ਮੇਰੀ ਬੇਨਤੀ ਹੈ, ਵਾਹਿਗੁਰੂ ਦਾ ਤੇਜ ਪ੍ਰਤਾਪ ਕੋਈ ਝੱਲ ਸਕਦਾ ਜੀ? ਨਹੀਂ ਝੱਲਿਆ ਜਾ ਸਕਦਾ। ਅਤ ਦੁੱਤ ਪ੍ਰਚੰਡ, ਹੇ ਪ੍ਰਮਾਤਮਾ ਵਾਹਿਗੁਰੂ ਜੀ, ਤੁਹਾਡੀ ਇਸ ਆਭਾ ਨੂੰ, ਤੁਹਾਡੇ ਇਸ ਪ੍ਰਚੰਡ ਨੂੰ ਕੋਈ ਵੀ ਬਿਆਨ ਨਹੀਂ ਕਰ ਸਕਦਾ। ਮਿਤ ਗਤ ਅਖੰਡ, ਅਸੀਂ ਮਿਤ ਗਤ ਦੇ ਅਰਥ ਕਰ ਰਹੇ ਹਾਂ, ਮਿਣਤੀ, ਗਤ ਦੇ ਅਰਥ ਹਾਲਤ। ਅੱਗੇ ਅਖੰਡ ਦਾ ਅਰਥ ਹੈ ਇੱਕ ਰਸ। ਇਹਦਾ ਅਰਥ ਇਉਂ ਕਰਾਂਗੇ, ਇਹ ਨਹੀਂ ਕਿ ਅੱਜ ਤਾਕਤ ਵਾਲਾ ਕੱਲ ਨੂੰ ਜੋ ਮਰਜ਼ੀ ਬੋਲ ਦਿਓ। ਕਹਿਣ ਲੱਗੇ ਤੇਰੀ ਗਤ ਮੇ ਤੇਨੀ ਅਖੰਡ ਨੇ ਕਦੀ ਘਟਣੀ ਕੋਈ ਨਹੀਂ, ਇਸ ਤਰ੍ਹਾਂ ਹੀ ਰਹਿਣਾ ਜਿਵੇਂ ਹੁਣ ਹੈ। ਅੱਗੇ ਗੁਰੂ ਜੀ ਕਹਿੰਦੇ ਨੇ ਆਲਿਸਯ ਕਰਮ, ਸ਼ਬਦ ਹੈ ਆਲਸ, ਆਲਸ ਤੋਂ ਬਣਿਆ, ਜਿਹਨੂੰ ਕੋਈ ਉਦਮ ਨਾ ਕਰਨਾ ਪਏ, ਜਿਹਦੇ ਨੇੜੇ ਆਲਸ ਨਹੀਂ ਆਉਂਦਾ। ਇਉਂ ਕਹਿ ਲੋ ਆਲਿਸਿਆ ਕਰਮ, ਵਾਹਿਗੁਰੂ ਜੀ ਤੁਹਾਨੂੰ ਆਪਣੇ ਕੰਮਾਂ ਲਈ ਉਚੇਚੇ ਉਦਮ ਨਹੀਂ ਕਰਨੇ ਪੈਂਦੇ। ਮੈਂ ਫਿਰ ਬੇਨਤੀ ਕਰਾਂਗਾ ਜੀ ਕਿ ਜਿਹਨੂੰ ਕੋਈ ਆਲਸ ਹੀ ਨਹੀਂ ਜੀ, ਆਲਸ ਤੋਂ ਰਹਿਤ। ਹੁਣ ਬੰਦਾ, ਮਹਾਰਾਜ ਕਹਿੰਦੇ ਨੇ ਤੁਹਾਨੂੰ ਕਰਮ ਕਰਨ ਲੱਗਿਆਂ ਕੋਈ ਉਚੇਚੇ ਉਦਮ ਦੀ ਲੋੜ ਨਹੀਂ। ਹੁਣ ਇਹ ਥੋੜਾ ਉੱਠ ਕੇ ਕਹਿਣਾ ਫਲਾਣੇ ਨੂੰ ਖਤਮ ਕਰਨਾ, ਇਸ ਤਰ੍ਹਾਂ ਮਹਾਰਾਜ ਕਹਿੰਦੇ ਅੱਖ ਝਮਕੇ ਦੇ ਸਭ ਕੋਈ ਤਬਾਹ, ਹਰਨ ਭਰਨ ਜਾ ਕਾ ਨੇਤਰ ਫੋਰ। ਅੱਗੇ ਸਤਿਗੁਰੂ ਕਹਿੰਦੇ ਨੇ ਅਦ੍ਰਿਸ਼ਯ ਧਰਮ। ਇੱਥੇ ਅਦ੍ਰਿਸ਼ਯ ਦਾ ਅਰਥ ਅਦ੍ਰਿਸ਼ਟ ਨਹੀਂ, ਅਦ੍ਰਿਸ਼ਯ ਦਾ ਅਰਥ ਹੈ ਆਦਰਸ਼ਕ। ਧਰਮ ਦਾ ਅਰਥ ਹੈ ਫਰਜ਼, ਕਾਨੂੰਨ। ਹੇ ਪਾਰ ਬ੍ਰਹਮ ਪਰਮੇਸ਼ਵਰ ਜੀ, ਜਿਹੜੇ ਆਪ ਜੀ ਦੇ ਫਰਜ਼ ਸ਼ਨਾਸੀ ਹੈ, ਜਿਹੜੇ ਤੁਸੀਂ ਫਰਜ਼ ਬਣਾਉਂਦੇ ਪਏ ਹੋ, ਇਹ ਆਦਰਸ਼ਕ ਨੇ, ਦੁਨੀਆ ਵਾਸਤੇ ਮਿਸਾਲ ਨੇ। ਉਦਾਹਰਨ ਦੇ ਤੌਰ ਤੇ ਕੀ ਇਹ ਫਰਜ਼ ਜੀ? ਇੱਕ ਮਾਂ ਦੀ ਕੁੱਖ 'ਚ ਬੱਚਾ ਜਨਮ ਲੈ ਰਿਹਾ, ਮਾਂ ਨੂੰ ਵੀ ਕੋਈ ਪਤਾ ਨਹੀਂ। ਇੱਕ ਬਚਨ ਮੈਂ ਇੱਕ ਵਾਰ ਆਪਣਾ ਸਾਂਝਾ ਕੀਤਾ ਸੀ, ਪ੍ਰਥਮੈ ਮਾਖਨ ਪਾਛੈ ਦੂਧ, ਮੈਲੋ ਕੀਨੋ ਸਾਬਨ ਸੂਦ। ਬੱਚੇ ਦਾ ਜਨਮ ਨਹੀਂ ਹੋਇਆ, ਮਾਂ ਦੇ ਜਿਸਮ ਦੇ ਸੀਨੇ ਵਿੱਚ ਪਰਮਾਤਮਾ ਨੇ ਉਹਦੀ ਫੀਡ ਨੂੰ ਇਸ ਤਰ੍ਹਾਂ ਜਮਾ ਦਿੱਤਾ ਜਿਵੇਂ ਮੱਖਣ ਸਟੋਰ ਕੀਤਾ ਹੋਇਆ। ਇਹਨੂੰ ਫਿਰ ਸੁਣਿਆ ਜੇ ਮੱਝਾਂ ਚੋਂਦੇ ਸਾਂ ਜਦੋਂ, ਉਹਨੂੰ ਵਾਸ਼ਨਾ ਨਹੀਂ ਲੈਣਾ। ਜਦੋਂ ਪਹਿਲੀਆਂ ਧਾਰਾਂ ਕੱਢਦੇ ਸਾਂ ਕਿੰਨਾ ਮੋਟਾ ਦੁੱਧ ਸੀ। ਹਾਂਜੀ, ਬੜਾ ਮੁਸ਼ਕਲ ਹੁੰਦਾ ਸੀ ਪਹਿਲੀ ਚੁਆਈ ਜਿਹੜੀ ਗਾਂ ਮੱਝ ਦੀ। ਕਹਿੰਦੇ ਵਾਹਿਗੁਰੂ ਤੇਰਾ ਕੈਸੇ ਕਮਾਲ ਦਾ ਫਰਜ਼ ਹੈ, ਨਾ ਮਾਂ ਕਹਿ ਰਹੀ ਏ ਨਾ ਬੱਚਾ ਕਹਿ ਰਿਹਾ, ਤੈਨੂੰ ਪਤਾ ਹੈ ਨਾ, ਤੇ ਤੁਸੀਂ ਪਹਿਲਾਂ ਦੁੱਧ ਜਮ੍ਹਾਂ ਕਰੀ ਜਾਂਦੇ ਹੋ, ਮੱਖਣ ਬਣਾਇਆ, ਤੇ ਜਿੱਦਣ ਇਹਨੇ ਨਿਆਣੇ ਨੇ ਜਨਮ ਲੈਣਾ ਉਦਣ ਹੀ ਪਿਘਲਾ ਕੇ ਤੂੰ ਦੁੱਧ ਬਣਾ ਦੇਣਾ। ਫਿਰ ਬੇਨਤੀ, ਦਾਤਾ ਕਰਤਾ ਆਪ ਤੂੰ, ਇਹ ਤੁਹਾਡਾ ਫਰਜ਼ ਹੈ, ਤੁਸੀਂ ਕਰਤੇ ਬਾਅਦ ਵਿੱਚੋਂ ਦਾਤੇ ਪਹਿਲਾਂ ਹੋ। ਮੇਰੇ ਕਹਿਣ ਤੋਂ ਮੁਰਾਦ ਵਾਹਿਗੁਰੂ ਆਪਣੇ ਫਰਜ਼ ਸ਼ਨਾਸੀ ਤੋਂ ਦੌੜਦੇ ਨਹੀਂ, ਅਦ੍ਰਿਸ਼ਯ ਧਰਮ, ਆਦਰਸ਼ਕ ਧਰਮ ਹੈ ਉਹਦਾ। ਅੱਗੇ ਮਹਾਰਾਜ ਕਹਿੰਦੇ ਸਰਬਾ ਪਰਨਾਢਿਆ, ਇਹਦਾ ਅਰਥ ਹੈ ਜੀ ਸਰਬਾ ਦਾ ਅਰਥ ਹੋ ਗਿਆ ਸਾਰੇ, ਤੇ ਅਗਲਾ ਲਫ਼ਜ਼ ਜਿਹੜਾ ਹੈ ਜੀ ਉਹ ਸਭ ਨੂੰ ਭਰਨ ਵਾਲਾ ਹੈ। ਇਹਦੇ ਅਰਥ ਇਹ ਵੀ ਕੀਤੇ ਨੇ, ਤੇਰੀ ਜੋ ਕੁਝ ਅਸੀਂ ਦੇਖਨੇ ਆ ਇਹ ਚਾਰ ਚੁਫੇਰੇ ਤੇਰੀ ਹੀ ਸਜਾਵਟ ਹੈ, ਸਭ ਨੂੰ ਸੋਹਣੇ ਬਣਾਉਣ ਵਾਲੇ ਤੁਸੀਂ ਹੋ। ਅੱਗੇ ਗੁਰੂ ਜੀ ਕਹਿੰਦੇ ਨੇ ਅੰਨ ਡੰਡ, ਡੰਡ ਦਾ ਅਗੇਤਰ ਅੰਨ, ਅੰਨ ਡੰਡ ਬਾਢਿਆ, ਬਾਢਿਆ ਦਾ ਅਰਥ ਹੈ ਸੱਚਮੁੱਚ ਪੱਕੇ ਤੌਰ ਤੇ ਯਕੀਨੀ। ਅੰਨ ਡੰਡ ਦਾ ਅਰਥ ਹੈ ਜਿਹਨੂੰ ਡੰਡ ਕਿਸੇ ਨਹੀਂ ਦੇਣਾ। ਸਤਿਗੁਰੂ ਕਹਿ ਰਹੇ ਨੇ ਗੱਲ ਮੈਂ ਪੱਕੇ ਤੌਰ ਤੇ ਕਹਿ ਰਿਹਾ, ਕੋਈ ਦੁਨੀਆ ਦੀ ਤਾਕਤ ਨਹੀਂ ਜਿਹੜੀ ਮੇਰੀ ਵਾਹਿਗੁਰੂ ਨੂੰ ਕੋਈ ਸਜ਼ਾ ਦੇ ਸਕੇ। ਤੁਸੀਂ ਡੰਡ ਤੋਂ ਰਹਿਤ ਹੋ, ਸਜ਼ਾ ਤੋਂ ਰਹਿਤ ਹੋ। ਇਹ ਸਤਿਗੁਰਾਂ ਨੇ ਮੱਧ ਭਾਰ ਛੰਦ ਕਿਹਾ। ਅੱਗੇ ਹੈ ਜੀ ਚਾਚਰੀ ਛੰਦ ਤੋਇ ਪ੍ਰਸਾਦ। ਇਸ ਦਾ ਅਭਿਆਸ ਕਮਾਈ ਵਾਲੇ ਬਹੁਤ ਕਰਦੇ ਰਹੇ। ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ ਇਹ ਬਹੁਤ ਬਚਨ ਪੜ੍ਹਦੇ ਰਹੇ ਚਾਚਰੀ ਛੰਦ। ਗੋਬਿੰਦੇ ਮੁਕੰਦੇ ਉਧਾਰੇ ਅਪਾਰੇ ਹਰੀਅੰ ਕਰੀਅੰ ਨਿਰਨਾਮੇ ਅਕਾਮੇ। ਹੁਣ ਅਰਥ ਚੌਖੀ ਚਾਚਰੀ ਛੰਦ ਆਪਾਂ ਉਦੋਂ ਛੰਦਾਬੰਦੀ ਦੱਸੀ ਸੀ, ਤੇਰੀ ਕਿਰਪਾ ਨਾਲ ਵਾਹਿਗੁਰੂ ਜੀ ਚਾਚਰੀ ਛੰਦ ਕਹਿ ਰਹੇ ਹਾਂ। ਕੀ ਹੈ? ਗੋਬਿੰਦੇ, ਗੋ ਦਾ ਅਰਥ ਗਾਂ ਵੀ ਹੁੰਦਾ ਹੈ, ਗੋ ਦਾ ਅਰਥ ਧਰਤੀ ਵੀ ਹੁੰਦਾ ਹੈ, ਤੇ ਵਿੰਦ ਦਾ ਅਰਥ ਸਹਾਰਾ ਵੀ ਹੈ, ਤੇ ਵਿੰਦ ਦਾ ਅਰਥ ਜਾਣਨ ਵਾਲਾ ਵੀ ਹੈ। ਗੋਬਿੰਦੇ ਇਹਦਾ ਅਰਥ ਹੋ ਗਿਆ ਕਿ ਵਾਹਿਗੁਰੂ ਜੀ ਤੁਸੀਂ ਧਰਤੀ ਦੇ ਸਾਰੇ ਜੀਵਾਂ ਦੀ ਜਾਣਨ ਵਾਲੇ ਹੋ। ਇਹੋ ਅਰਥ ਕਰ ਲਈ, ਜੀਵਾਂ ਮੈਂ ਸ਼ਬਦ ਆਪਣੇ ਕੋਲੋਂ ਲਾਇਆ। ਗੋਬਿੰਦੇ ਤੁਸੀਂ ਸਭ ਦੇ ਸਭ ਦੇ ਦਿਲ ਦੀ ਜਾਣਦੇ ਹੋ, ਧਰਤੀ ਦਾ ਕੋਈ ਜੀਵ ਐਸਾ ਨਹੀਂ। ਅੱਗੇ ਹੈ ਮੁਕੰਦੇ, ਸੰਸਕ੍ਰਿਤ ਦਾ ਸ਼ਬਦ ਹੈ ਮੁਕੰਦ, ਮੁਕੁੰਦ ਸ਼ਬਦ ਅਸਲ ਸੰਸਕ੍ਰਿਤ ਦਾ ਮੁਕੁੰਦ ਹੈ। ਇਹਦਾ ਅਰਥ ਮੁਕ ਦਾ ਅਰਥ ਹੈ ਮੁਕਤੀ, ਜਦੋਂ ਦੱਦਾ ਨਾਲ ਲੱਗ ਗਿਆ, ਮੁਕੰਦੇ, ਦੇ ਦਰ ਤੇ ਦੇਣ ਵਾਲਾ, ਮੁਕੰਦੇ, ਜੇ ਤੁਸੀਂ ਧਰਤੀ ਦੇ ਸਾਰੇ ਜੀਵਾਂ ਨੂੰ ਜਾਣਨ ਵਾਲੇ ਹੋ ਤੇ ਸਾਰੇ ਜੀਵਾਂ ਨੂੰ ਮੁਕਤੀ ਦੇਣ ਵਾਲੇ ਵੀ ਤੁਸੀਂ ਹੋ। ਫਿਰ ਬੇਨਤੀ ਗੋਬਿੰਦੇ ਮੁਕੰਦੇ, ਅੱਗੇ ਗੁਰੂ ਜੀ ਕਹਿੰਦੇ ਨੇ ਉਧਾਰੇ, ਵਾਹਿਗੁਰੂ ਉਦਾਰ ਦਿਲ ਹੈ, ਸੱਚੀ ਮੁੱਚੀ ਸਖੀ ਦਿਲ ਹੈ, ਉਹ ਸਭ ਤੇ ਮਿਹਰ ਕਰਦੇ ਨੇ। ਅਪਾਰੇ, ਆਪ ਜੀ ਦਾ ਅੰਤ ਨਹੀਂ ਕੋਈ ਪਾ ਸਕਦਾ।